ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਹੈ ਬਾਜਾਖਾਨਾ ਬਰਨਾਲਾ ਰੋਡ, ਟ੍ਰੈਫਿਕ ਦਾ ਦੇਖੋ ਕਿੰਨਾ ਬੁਰਾ ਹਾਲ ਹੈ। ਉਹ ਤੂੜੀ ਵਾਲਾ ਟਰਾਲਾ ਜਾ ਰਿਹਾ ਹੈ। ਇਹ ਤੂੜੀ ਵਾਲੇ ਟਰਾਲੇ ਇੰਨਾ ਜਾਮ ਲਾਉਂਦੇ ਵੀ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਪਿੱਛੇ ਕਿੰਨਾ ਲਾਰਾ ਲੱਗਿਆ। ਆਹ ਦੇਖੋ, ਇੰਨਾ ਲਾਰਾ ਹੈ, ਕੋਈ ਇਹਨਾਂ ਦਾ ਰਾਜਾ ਬਾਬੂ ਨਹੀਂ। ਦੇਖੋ, ਕੋਈ ਉਹਨਾਂ ਦਾ ਟਾਈਮ ਬਾਉਂਡ ਹੋਵੇ ਵੀ ਭਾਈ ਇੰਨੇ ਵਜੇ ਟਰੈਕਟਰ ਲੰਘਣਗੇ ਜਾਂ ਇੰਨੇ ਵਜੇ ਨਹੀਂ ਲੰਘਣਗੇ। ਇੱਕ ਉਹ ਹੋਰ ਆਉਂਦਾ ਪਿੱਛੇ, ਉਹਨੂੰ ਵੀ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਚੌੜਾ ਤੇ ਕਿਹੜੇ ਢੰਗ ਨਾਲ ਉਹ ਚੱਲ ਰਿਹਾ ਹੈ। ਆਹ ਦੇਖੋ, ਆਹ ਟਰੈਕਟਰ ਹੈ, ਇਹ ਟਾਈਮ ਕੋਈ ਨਹੀਂ, ਨੱਪੀ ਤੁਰੇ ਜਾਂਦੇ, ਇਹਨਾਂ ਦਾ ਕੋਈ ਟਾਈਮ ਨਹੀਂ। ਆਹ ਦੇਖੋ ਪਿੱਛੇ ਜਾਮ। ਉਹ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਉਹ ਤੱਕ ਜਾਮ ਲੱਗਿਆ 1 ਕਿਲੋਮੀਟਰ ਤੱਕ, ਸਿਰਫ ਇਹਨਾਂ ਦੀ ਵਜ੍ਹਾ ਨਾਲ। ਦੇਖੋ ਹੁਣ ਜਾਮ ਦਾ ਹਾਲ। ਇਹਨਾਂ ਦਾ ਕੋਈ ਪੁੱਛ ਪੜਤਾਲ ਨਹੀਂ, ਕੋਈ ਇਹਨਾਂ ਦਾ ਰਾਜਾ ਬਾਬੂ ਨਹੀਂ। ਕੀ ਹੱਲ ਹੋ ਸਕਦਾ ਇਹਨਾਂ ਦਾ ਹੁਣ, ਕੀ ਕਿਹਾ ਜਾ ਸਕੇ।